ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਦੇ ਹੱਥੋਂ ਚੰਗਾ ਕੰਮ ਹੋਣਾ ਹੁੰਦਾ, ਉਹ ਮੋਹਨਜੀਤ ਦੇ ਹਿੱਸੇ ਆਇਆ। ਮੈਂ ਬਹੁਤ ਧੰਨਵਾਦ ਕਰਦਾ ਬਾਈ ਦਾ।
ਨਾ ਨਾ ਬਾਈ, ਵਾਹਿਗੁਰੂ ਦਾ ਆਪਣਾ।
ਅੱਜ 10 ਕੁ ਦਿਨ ਹੋਏ ਨੇ ਬਾਈ ਨੇ ਹਨਾ ਅੰਮ੍ਰਿਤ ਛਕੇ ਨੂੰ, ਗੁਰੂ ਵਾਲੇ ਬਣੇ ਨੂੰ, ਪਰ ਮੈਨੂੰ ਸੱਚੀ ਕਹਿੰਦਾ ਵੀ ਇਹਨੂੰ ਦੇਖ ਕੇ ਐਂ ਲੱਗਦਾ ਵੀ ਵਾਕਈ ਯਾਰ ਖਾਲਸਾ ਦਾ ਕਿਰਦਾਰ ਇਦਾਂ ਦਾ ਹੋਣਾ ਚਾਹੀਦਾ। ਮੈਨੂੰ ਤੁਸੀਂ ਕਹਿੰਦੇ ਹੁੰਦੇ ਕਿ ਦੀਪ ਸਿੱਧੂ ਨੂੰ ਗਦਾਰ ਕਿਹਾ ਸੀ, ਤਾਂ ਅੱਜ ਮੈਂ ਤੁਹਾਡੇ ਮੂਹਰੇ ਨੀਵਾਂ ਹੋ ਕੇ ਮਾਫੀ ਮੰਗਦਾ ਕਿ ਮੈਂ ਦੁਬਾਰਾ ਫਿਰ ਮਾਫੀ ਮੰਗਦਾ ਵੀ ਦੀਪ ਸਿੱਧੂ ਤੋਂ ਵੀ ਉਹਨਾਂ ਦੀ ਵੀ ਰੂਹ ਨੂੰ ਸ਼ਾਂਤੀ ਦੇਵੇ ਵਾਹਿਗੁਰੂ, ਤੇ ਮੇਰੇ ਵੱਲੋਂ ਬਾਈ ਮੁਝੇ
ਹਾਂ ਬਾਈ, ਬਾਈ ਨੇ ਦਿਲੋਂ ਮਾਫੀ ਮੰਗੀ ਆ ਗੁਰੂ ਗ੍ਰੰਥ ਸਾਹਿਬ ਦੇ ਹਾਜ਼ਰ ਨਾਜ਼ਰ ਹਨਾ। ਤੇ ਹੁਣ ਸੰਗਤ ਨੂੰ ਬੇਨਤੀ ਇਹ ਆ ਵੀ ਬਾਈ ਇਹਨੂੰ ਮਾਫ ਕਰਿਓ ਯਾਰ। ਚਲੋ ਅਣਜਾਣੇ ਦੇ ਵਿੱਚ ਬੰਦੇ ਤੋਂ ਗਲਤੀਆਂ ਹੋ ਜਾਂਦੀਆਂ ਨੇ, ਬੱਚੇ ਆਪਾਂ ਉਹਦੇ। ਤੇ ਬਾਈ ਨੇ ਦੀਪ ਨੂੰ ਗਦਾਰ ਕਿਹਾ ਸੀਗਾ, ਉਹਦੀ ਬਾਈ ਨੇ ਗਲਤੀ ਮੰਨ ਲਈ ਤੇ ਦੁਬਾਰੇ ਅਸੀਂ ਵੀ ਕਹਿੰਦੇ ਹਾਂ ਕਿ ਚਲੋ ਇਹਨੂੰ ਮਾਫ ਕੀਤਾ ਜਾਵੇ ਨਾ ਬਾਈ।
ਦੁਬਾਰਾ ਫਿਰ ਮਾਫੀ।
ਠੀਕ ਆ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਦੇ ਹੱਥੋਂ ਚੰਗਾ ਕੰਮ ਹੋਣਾ ਹੁੰਦਾ, ਉਹ ਮੋਹਨਜੀਤ ਦੇ ਹਿੱਸੇ ਆਇਆ। ਮੈਂ ਬਹੁਤ ਧੰਨਵਾਦ ਕਰਦਾ ਬਾਈ ਦਾ।
ਨਾ ਨਾ ਬਾਈ, ਵਾਹਿਗੁਰੂ ਦਾ ਆਪਣਾ।
ਅੱਜ 10 ਕੁ ਦਿਨ ਹੋਏ ਨੇ ਬਾਈ ਨੇ ਹਨਾ ਅੰਮ੍ਰਿਤ ਛਕੇ ਨੂੰ, ਗੁਰੂ ਵਾਲੇ ਬਣੇ ਨੂੰ, ਪਰ ਮੈਨੂੰ ਸੱਚੀ ਕਹਿੰਦਾ ਵੀ ਇਹਨੂੰ ਦੇਖ ਕੇ ਐਂ ਲੱਗਦਾ ਵੀ ਵਾਕਈ ਯਾਰ ਖਾਲਸਾ ਦਾ ਕਿਰਦਾਰ ਇਦਾਂ ਦਾ ਹੋਣਾ ਚਾਹੀਦਾ। ਮੈਨੂੰ ਤੁਸੀਂ ਕਹਿੰਦੇ ਹੁੰਦੇ ਕਿ ਦੀਪ ਸਿੱਧੂ ਨੂੰ ਗਦਾਰ ਕਿਹਾ ਸੀ, ਤਾਂ ਅੱਜ ਮੈਂ ਤੁਹਾਡੇ ਮੂਹਰੇ ਨੀਵਾਂ ਹੋ ਕੇ ਮਾਫੀ ਮੰਗਦਾ ਕਿ ਮੈਂ ਦੁਬਾਰਾ ਫਿਰ ਮਾਫੀ ਮੰਗਦਾ ਵੀ ਦੀਪ ਸਿੱਧੂ ਤੋਂ ਵੀ ਉਹਨਾਂ ਦੀ ਵੀ ਰੂਹ ਨੂੰ ਸ਼ਾਂਤੀ ਦੇਵੇ ਵਾਹਿਗੁਰੂ, ਤੇ ਮੇਰੇ ਵੱਲੋਂ ਬਾਈ ਮੁਝੇ
ਹਾਂ ਬਾਈ, ਬਾਈ ਨੇ ਦਿਲੋਂ ਮਾਫੀ ਮੰਗੀ ਆ ਗੁਰੂ ਗ੍ਰੰਥ ਸਾਹਿਬ ਦੇ ਹਾਜ਼ਰ ਨਾਜ਼ਰ ਹਨਾ। ਤੇ ਹੁਣ ਸੰਗਤ ਨੂੰ ਬੇਨਤੀ ਇਹ ਆ ਵੀ ਬਾਈ ਇਹਨੂੰ ਮਾਫ ਕਰਿਓ ਯਾਰ। ਚਲੋ ਅਣਜਾਣੇ ਦੇ ਵਿੱਚ ਬੰਦੇ ਤੋਂ ਗਲਤੀਆਂ ਹੋ ਜਾਂਦੀਆਂ ਨੇ, ਬੱਚੇ ਆਪਾਂ ਉਹਦੇ। ਤੇ ਬਾਈ ਨੇ ਦੀਪ ਨੂੰ ਗਦਾਰ ਕਿਹਾ ਸੀਗਾ, ਉਹਦੀ ਬਾਈ ਨੇ ਗਲਤੀ ਮੰਨ ਲਈ ਤੇ ਦੁਬਾਰੇ ਅਸੀਂ ਵੀ ਕਹਿੰਦੇ ਹਾਂ ਕਿ ਚਲੋ ਇਹਨੂੰ ਮਾਫ ਕੀਤਾ ਜਾਵੇ ਨਾ ਬਾਈ।
ਦੁਬਾਰਾ ਫਿਰ ਮਾਫੀ।
ਠੀਕ ਆ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਦੇ ਹੱਥੋਂ ਚੰਗਾ ਕੰਮ ਹੋਣਾ ਹੁੰਦਾ, ਉਹ ਮੋਹਨਜੀਤ ਦੇ ਹਿੱਸੇ ਆਇਆ। ਮੈਂ ਬਹੁਤ ਧੰਨਵਾਦ ਕਰਦਾ ਬਾਈ ਦਾ।
ਨਾ ਨਾ ਬਾਈ, ਵਾਹਿਗੁਰੂ ਦਾ ਆਪਣਾ।
ਅੱਜ 10 ਕੁ ਦਿਨ ਹੋਏ ਨੇ ਬਾਈ ਨੇ ਹਨਾ ਅੰਮ੍ਰਿਤ ਛਕੇ ਨੂੰ, ਗੁਰੂ ਵਾਲੇ ਬਣੇ ਨੂੰ, ਪਰ ਮੈਨੂੰ ਸੱਚੀ ਕਹਿੰਦਾ ਵੀ ਇਹਨੂੰ ਦੇਖ ਕੇ ਐਂ ਲੱਗਦਾ ਵੀ ਵਾਕਈ ਯਾਰ ਖਾਲਸਾ ਦਾ ਕਿਰਦਾਰ ਇਦਾਂ ਦਾ ਹੋਣਾ ਚਾਹੀਦਾ। ਮੈਨੂੰ ਤੁਸੀਂ ਕਹਿੰਦੇ ਹੁੰਦੇ ਕਿ ਦੀਪ ਸਿੱਧੂ ਨੂੰ ਗਦਾਰ ਕਿਹਾ ਸੀ, ਤਾਂ ਅੱਜ ਮੈਂ ਤੁਹਾਡੇ ਮੂਹਰੇ ਨੀਵਾਂ ਹੋ ਕੇ ਮਾਫੀ ਮੰਗਦਾ ਕਿ ਮੈਂ ਦੁਬਾਰਾ ਫਿਰ ਮਾਫੀ ਮੰਗਦਾ ਵੀ ਦੀਪ ਸਿੱਧੂ ਤੋਂ ਵੀ ਉਹਨਾਂ ਦੀ ਵੀ ਰੂਹ ਨੂੰ ਸ਼ਾਂਤੀ ਦੇਵੇ ਵਾਹਿਗੁਰੂ, ਤੇ ਮੇਰੇ ਵੱਲੋਂ ਬਾਈ ਮੁਝੇ
ਹਾਂ ਬਾਈ, ਬਾਈ ਨੇ ਦਿਲੋਂ ਮਾਫੀ ਮੰਗੀ ਆ ਗੁਰੂ ਗ੍ਰੰਥ ਸਾਹਿਬ ਦੇ ਹਾਜ਼ਰ ਨਾਜ਼ਰ ਹਨਾ। ਤੇ ਹੁਣ ਸੰਗਤ ਨੂੰ ਬੇਨਤੀ ਇਹ ਆ ਵੀ ਬਾਈ ਇਹਨੂੰ ਮਾਫ ਕਰਿਓ ਯਾਰ। ਚਲੋ ਅਣਜਾਣੇ ਦੇ ਵਿੱਚ ਬੰਦੇ ਤੋਂ ਗਲਤੀਆਂ ਹੋ ਜਾਂਦੀਆਂ ਨੇ, ਬੱਚੇ ਆਪਾਂ ਉਹਦੇ। ਤੇ ਬਾਈ ਨੇ ਦੀਪ ਨੂੰ ਗਦਾਰ ਕਿਹਾ ਸੀਗਾ, ਉਹਦੀ ਬਾਈ ਨੇ ਗਲਤੀ ਮੰਨ ਲਈ ਤੇ ਦੁਬਾਰੇ ਅਸੀਂ ਵੀ ਕਹਿੰਦੇ ਹਾਂ ਕਿ ਚਲੋ ਇਹਨੂੰ ਮਾਫ ਕੀਤਾ ਜਾਵੇ ਨਾ ਬਾਈ।
ਦੁਬਾਰਾ ਫਿਰ ਮਾਫੀ।
ਠੀਕ ਆ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਦੇ ਹੱਥੋਂ ਚੰਗਾ ਕੰਮ ਹੋਣਾ ਹੁੰਦਾ, ਉਹ ਮੋਹਨਜੀਤ ਦੇ ਹਿੱਸੇ ਆਇਆ। ਮੈਂ ਬਹੁਤ ਧੰਨਵਾਦ ਕਰਦਾ ਬਾਈ ਦਾ।
ਨਾ ਨਾ ਬਾਈ, ਵਾਹਿਗੁਰੂ ਦਾ ਆਪਣਾ।
ਅੱਜ 10 ਕੁ ਦਿਨ ਹੋਏ ਨੇ ਬਾਈ ਨੇ ਹਨਾ ਅੰਮ੍ਰਿਤ ਛਕੇ ਨੂੰ, ਗੁਰੂ ਵਾਲੇ ਬਣੇ ਨੂੰ, ਪਰ ਮੈਨੂੰ ਸੱਚੀ ਕਹਿੰਦਾ ਵੀ ਇਹਨੂੰ ਦੇਖ ਕੇ ਐਂ ਲੱਗਦਾ ਵੀ ਵਾਕਈ ਯਾਰ ਖਾਲਸਾ ਦਾ ਕਿਰਦਾਰ ਇਦਾਂ ਦਾ ਹੋਣਾ ਚਾਹੀਦਾ। ਮੈਨੂੰ ਤੁਸੀਂ ਕਹਿੰਦੇ ਹੁੰਦੇ ਕਿ ਦੀਪ ਸਿੱਧੂ ਨੂੰ ਗਦਾਰ ਕਿਹਾ ਸੀ, ਤਾਂ ਅੱਜ ਮੈਂ ਤੁਹਾਡੇ ਮੂਹਰੇ ਨੀਵਾਂ ਹੋ ਕੇ ਮਾਫੀ ਮੰਗਦਾ ਕਿ ਮੈਂ ਦੁਬਾਰਾ ਫਿਰ ਮਾਫੀ ਮੰਗਦਾ ਵੀ ਦੀਪ ਸਿੱਧੂ ਤੋਂ ਵੀ, ਉਹਨਾਂ ਦੀ ਵੀ ਰੂਹ ਨੂੰ ਸ਼ਾਂਤੀ ਦੇਵੇ ਵਾਹਿਗੁਰੂ, ਤੇ ਮੇਰੇ ਵੱਲੋਂ ਬਾਈ ਮੁਝੇ।
ਹਾਂ ਬਾਈ, ਬਾਈ ਨੇ ਦਿਲੋਂ ਮਾਫੀ ਮੰਗੀ ਆ ਗੁਰੂ ਗ੍ਰੰਥ ਸਾਹਿਬ ਦੇ ਹਾਜ਼ਰ ਨਾਜ਼ਰ ਹਨਾ, ਤੇ ਹੁਣ ਸੰਗਤ ਨੂੰ ਬੇਨਤੀ ਇਹ ਆ ਵੀ ਬਾਈ ਇਹਨੂੰ ਮਾਫ ਕਰਿਓ ਯਾਰ। ਚਲੋ ਅਣਜਾਣੇ ਦੇ ਵਿੱਚ ਬੰਦੇ ਤੋਂ ਗਲਤੀਆਂ ਹੋ ਜਾਂਦੀਆਂ ਨੇ, ਬੱਚੇ ਆਪਾਂ ਉਹਦੇ। ਤੇ ਬਾਈ ਨੇ ਦੀਪ ਨੂੰ ਗਦਾਰ ਕਿਹਾ ਸੀਗਾ, ਉਹਦੀ ਬਾਈ ਨੇ ਗਲਤੀ ਮੰਨ ਲਈ, ਤੇ ਦੁਬਾਰੇ ਅਸੀਂ ਵੀ ਕਹਿੰਦੇ ਹਾਂ ਕਿ ਚਲੋ ਇਹਨੂੰ ਮਾਫ ਕੀਤਾ ਜਾਵੇ ਨਾ ਬਾਈ।
ਦੁਬਾਰਾ ਫਿਰ ਮਾਫੀ।
ਠੀਕ ਆ ਬਾਈ।